ਬਸ ਬੇਟਾ, ਅੱਜ ਵੀ ਮਤਲਬ ਰੂਟੀਨ ਦੀ ਤਰ੍ਹਾਂ ਜਿੱਦਾਂ ਪਹਿਲਾਂ ਚੱਲਦਾ ਹੈਗਾ, ਤਾਂ ਕੁਝ ਦੋਸ਼ੀਆਂ ਵੱਲੋਂ ਐਪਲੀਕੇਸ਼ਨ ਲਾਈਆਂ ਗਈਆਂ ਨੇ। ਵੀਸੀ ਰਾਹੀਂ ਸਾਰੇ ਦੋਸ਼ੀ ਪੇਸ਼ ਹੋ ਗਏ, ਇਕੱਲਾ ਲਾਰੈਂਸ ਨਹੀਂ ਹੋਇਆ। ਤਾਂ ਅਗਲੀ ਤਰੀਕ ਜਿਹੜੀ ਆਪਣੀ ਗਿਆਰਾਂ ਤਿੰਨ ਨਿਸ਼ਚਿਤ ਕੀਤੀ ਹੈ ਕੋਰਟ।
ਅੰਕਲ, ਇੱਕ ਜਗਤਾਰ ਨੇ ਵੀ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਲਾਈ ਹੈ।
ਥੋੜਾ ਉੱਚੀ ਬੋਲਿਓ।
ਇੱਕ ਜਗਤਾਰ ਵੱਲੋਂ ਵੀ ਐਪਲੀਕੇਸ਼ਨ ਲਾਈ ਗਈ ਹੈ ਜੀ, ਜਿੱਦਾਂ ਪਿੱਛੇ ਲਾਰੈਂਸ ਹੋਰਾਂ ਨੂੰ ਵੱਲੋਂ ਲਾਈ ਗਈ ਸੀ ਡਿਸਚਾਰਜ ਕਰਨ ਦੀ।
ਹਾਂ, ਸਾਰੇ ਨੇ, ਪਹਿਲਾਂ ਜੱਗੂ ਨੇ ਵੀ ਲਾਈ ਸੀ, ਲਾਰੈਂਸ ਨੇ ਵੀ ਲਾਈ ਸੀ, ਉਸੇ ਤਰਜ਼ ਤੇ ਹੀ ਇਹ ਜਗਤਾਰ ਨੇ ਲਾਈ ਹੈ। ਵੀ ਸੋ ਤਾਂ ਸਾਰੇ ਹੀ ਕਹਿ ਰਹੇ ਵੀ ਸਾਡਾ ਕੋਈ ਉਹਨਾਂ ਤਾਂ ਮਾਨਯੋਗ ਕੋਰਟ ਨੇ ਵੇਖਣਾ ਹੈ ਨਾ ਅੱਗੇ ਕੀ ਹੈ।
ਇੱਕ ਜੀ ਸਟੇਟਸ ਰਿਪੋਰਟ ਮੰਗੀ ਗਈ ਸੀ ਪੁਲਿਸ ਤੋਂ ਜੀ ਇੰਟਰਵਿਊ ਸੰਬੰਧੀ, ਜੋ ਪੇਸ਼ ਕੀਤੀ ਗਈ?
ਹਾਂ, ਉਹ ਅੱਜ ਦੇਣੀ ਚਾਹੀਦੀ ਸੀ, ਵੈਸੇ ਕੋਈ ਡਿੱਕਾ ਲੱਗ ਗਿਆ ਹੁਣ, ਹੁਣ ਸ਼ਾਇਦ ਅਗਲੀ ਡੇਟ ਤੇ ਦੇਣਗੇ।
ਇੱਕ ਅੰਕਲ, ਕਿਸਾਨੀ ਅੰਦੋਲਨ ਬਾਰੇ ਕੀ ਕਹੋਗੇ, ਜ- ਜਿੱਦਾਂ ਸ਼ੁਭਕਰਨ ਵੀ ਦੀ ਵੀ ਮੌਤ ਹੋਈ ਉੱਥੇ ਗੋਲੀ ਨਾਲ ਜੀ?
ਬੇਟਾ ਦੇਖੋ, ਸ਼ੁਭਕਰਨ ਵਾਲਾ ਬਹੁਤ ਹੀ ਜਿੰਨੀ ਨਿੰਦਾ ਕੀਤੀ ਹੈ ਉਨੀ ਥੋੜੀ ਹੈ। ਤਾਂ ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਸਰਕਾਰਾਂ ਨੂੰ ਵੀ ਇਸ ਮਸਲੇ ਨੂੰ ਬਹਿ ਕੇ ਨਜਿੱਠ ਲਿਆ ਜਾਵੇ। ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਜਿੱਥੇ ਸਰਕ- ਅਹ ਕਿਸਾਨਾਂ ਦੀ ਸਾਰੀ ਮਸ਼ੀਨਰੀ ਭੰਨੀ ਤੋੜੀ ਜਾ ਰਹੀ ਹੈ। ਪਰ ਇਸ ਤਰ੍ਹਾਂ ਸਲੂਕ ਕੀਤਾ ਜਾ ਰਿਹਾ ਜਿਸ ਤਰ੍ਹਾਂ ਕੋਈ ਦੂਸਰੇ ਦੇਸ਼ ਦੇ ਰਿਫਿਊਜੀ ਆਏ ਹੁੰਦੇ ਨੇ। ਇਸ ਤਰ੍ਹਾਂ ਕਰਕੇ ਆਪਣੇ ਆਪਣੇ ਦੇਸ਼ ਦੇ ਨਾਗਰਿਕਾਂ ਵਾਂਗੂ ਇਹਨਾਂ ਨਾਲ ਸਲੂਕ ਕੀਤਾ ਜਾਵੇ। ਕੋਈ ਵੀ ਮਸਲਾ ਜਿਹੜਾ ਟੇਬਲ ਤੇ ਬਹਿ ਕੇ ਨਿਬੇੜਿਆ ਜਾ ਸਕਦਾ ਹੈ, ਸਿਵਾਏ ਕਿ ਭੰਨ ਤੋੜ ਤੋਂ, ਕਿਉਂਕਿ ਜੇ ਉੱਧਰ ਵੀ ਕੋਈ ਪੁਲਿਸ ਵਾਲਾ ਵੀ ਮਰਦਾ, ਉਹ ਵੀ ਸਾਡਾ ਬੱਚਾ ਹੀ ਹੈ, ਜੇ ਕੋਈ ਕਿਸਾਨ ਦਾ ਮਰਦਾ, ਉਹ ਵੀ ਸਾਡਾ ਹੈ। ਪਰ ਅਹ, ਜਿਹੜੇ ਰੌਲੇ ਜਿਨ੍ਹਾਂ ਨੇ ਫੈਸਲੇ ਕਰਨੇ ਨੇ, ਜਿਹੜੀ ਇੱਕ ਪੋਲੀਟੀਕਲ ਜਮਾਤ ਹੈ, ਉਹ ਤਾਂ ਪਰੇ ਬੈਠੀ ਤਮਾਸ਼ਾ ਦੇਖ ਰਹੀ ਹੈ ਸਾਰੀ ਗੱਲ ਦਾ। ਤਾਂ ਮੈਂ ਤਾਂ ਇਹੀ ਪ੍ਰਮਾਤਮਾ ਅੱਗੇ ਦੁਆ ਕਰਦਾ ਵੀ ਇਸ ਮਸਲੇ ਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਨਿਕਲੇ।
ਕਿਵੇਂ ਲੱਗਦਾ ਅੰਕਲ, ਹਰ ਵਾਰ ਕੋਈ ਨਾ ਕੋਈ ਦੋਸ਼ੀ ਹੈ ਜਿਹੜਾ ਆਪਣੇ ਆਪ ਨੂੰ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਲਾ ਦਿੰਦਾ ਜੇਲ੍ਹ ਦੇ ਵਿੱਚ?
ਅਹ ਬੇਟਾ ਬਈ ਇਹਦੇ ਨਾਲ ਇਹੀ ਹੈ ਵੀ ਥੋੜਾ ਦੋ ਚਾਰ ਪੇਸ਼ੀਆਂ ਜਿਹੜਾ ਹੋਰ ਲਮਕਾਇਆ ਜਾ ਸਕਦਾ ਹੈ। ਬਾਕੀ ਜੋ ਮਾਨਯੋਗ ਕੋ ਅਦਾਲਤ ਦਾ ਪ੍ਰੋਸੈਸ ਹੈ, ਦੇਖੋ ਉਹ ਤਾਂ ਜਿਉਂਦੀ ਤੋਂ ਚੱਲਦਾ ਹੀ ਰਹਿਣਾ ਹੈ। ਜੋ ਸੱਚ ਹੈ ਉਹ ਆਪ ਨੂੰ ਸਾਹਮਣੇ ਆਊਗਾ, ਉਹਨੂੰ ਤੁਸੀਂ ਛੋਟੀਆਂ-ਮੋਟੀਆਂ ਕੋਸ਼ਿਸ਼ਾਂ ਕਰਕੇ ਆਸੇ-ਪਾਸੇ ਕਿੰਨਾ ਕੁ ਚਿਰ ਕਰ ਲੋਗੇ?
ਪੇਸ਼ੀ ਸੀ ਅੱਜ ਇੱਕ, ਕੁਛ ਤਾਂ ਅੱਜ ਹੜਤਾਲ ਸੀਗੀ ਕੋਰਟ 'ਚ, ਇਸ ਕਰਕੇ ਬਹੁਤਾ ਕੁਛ ਨਹੀਂ ਹੋਇਆ ਤੇ ਇਹਦੇ ਵਿੱਚ ਗਿਆਰਾਂ ਤਰੀਕ ਪੈ ਗਈ ਹੈ ਜੀ, ਗਿਆਰਾਂ ਤਿੰਨ ਦੋ ਹਜ਼ਾਰ ਚੌਵੀ।
ਕਿੰਨੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਜੀ ਅੱਜ?
ਅੱਜ ਕ- ਕਰੀਬ ਸਾਰੇ ਦੋਸ਼ੀ ਪੇਸ਼ ਹੋ ਗਏ, ਪਰ ਅ, ਜਿਹੜਾ ਹੈਗਾ ਲਾਰੈਂਸ ਬਿਸ਼ਨੋਈ ਦੀ ਪੇਸ਼ੀ ਵੀਸੀ ਰਾਹੀਂ ਨਹੀਂ ਹੋ ਪਾਈ, ਕਿਉਂਕਿ ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਜਿੱਥੇ ਵੀ ਜਿਹੜੀ ਜੇਲ੍ਹ 'ਚੋਂ ਬੰਦ ਹੈਗਾ, ਉਹਦਾ ਜਿਹੜਾ ਸੰਪਰਕ ਨੰਬਰ ਸੀ ਉਹ ਸਵਿਚ ਆਫ ਆ ਰਿਹਾ, ਇਸ ਕਰਕੇ ਉਹਦੀ ਜਿਹੜੀ ਹੈਗੀ ਹੈ ਵੀਸੀ ਰਾਹੀਂ ਵੀ ਪੇਸ਼ੀ ਨਹੀਂ ਹੋ ਪਾਈ।
ਤੇ ਬਾਕੀ ਸਾਰੇ ਦੋਸ਼ੀਆਂ ਦੀ ਜਿਹੜੀ ਹੈਗੀ ਵੀਸੀ ਰਾਹੀਂ ਪੇਸ਼ੀ ਹੋ ਚੁੱਕੀ ਹੈ।
ਇੱਕ ਜੀ ਪੁਲਿਸ ਵੱਲੋਂ ਸਟੇਟਸ ਰਿਪੋਰਟ ਵੀ ਮੰਗੀ ਗਈ ਸੀ ਤੇ ਅੱਜ ਪਤਾ ਲੱਗਿਆ ਕਿਸੇ ਵੱਲੋਂ ਜਿਹੜਾ ਐਪਲੀਕੇਸ਼ਨ ਵੀ ਲਾਈ ਗਈ ਹੈ ਡਿਸਚਾਰਜ ਕਰਨ ਦੀ।
ਬਿਲਕੁਲ, ਪਿਛਲੇ ਲਾਸਟ ਡੇਟ ਤੇ ਪ੍ਰੋਸੀਕਿਊਸ਼ਨ ਨੇ ਇੱਕ ਸਟੇਟਸ ਰਿਪੋਰਟ ਕਾਲ ਕੀਤੀ ਸੀ ਕਿ ਜਿਹੜੇ ਆ ਦੋ ਇੰਟਰਵਿਊਜ਼ ਦੇ ਰਿਗਾਰਡਿੰਗ ਸੀ, ਉਹਦਾ ਰਿਪਲਾਈ ਮੰਗਿਆ ਸੀਗਾ ਮਾਨਯੋਗ ਅਦਾਲਤ ਨੇ, ਪਰ ਅੱਜ ਉਹਦਾ ਕਿਸੇ ਵੀ ਧਿਰ ਵੱਲੋਂ ਰਿਪਲਾਈ ਨਹੀਂ ਪੇਸ਼ ਕੀਤਾ ਗਿਆ। ਔਰ ਅੱਜ ਇੱਕ ਨਵੀਂ ਐਪਲੀਕੇਸ਼ਨ ਜਗਤਾਰ ਸਿੰਘ ਜਿਹੜਾ ਹੈਗਾ ਮੂਸੇ ਤੋਂ, ਉਹਦੇ ਵੱਲੋਂ ਇੱਕ ਉਹਨਾਂ ਦੇ ਵਕੀਲ ਸਾਹਿਬ ਨੇ ਜਿਹੜੀ ਹੈਗੀ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਮੂਵ ਕੀਤੀ ਹੈ ਤੇ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਜਿਹੜੀ ਡਿਸਚਾਰਜ ਵਾਲੀ ਐਪਲੀਕੇਸ਼ਨ ਤੇ ਪਲੱਸ ਜਿਹੜਾ ਹੈਗਾ ਉਹਨਾਂ ਨੇ ਸਟੇਟਸ ਰਿਪੋਰਟ ਕਾਲ ਕਰਨ ਦੀ ਜਿਹੜੀ ਪ੍ਰੋਸੀਕਿਊਸ਼ਨ ਨੇ ਐਪਲੀਕੇਸ਼ਨ ਦਿੱਤੀ ਸੀ, ਉਹਦੇ ਰਿਪਲਾਈ ਲਈ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਜਿਹੜੀ ਹੈਗੀ ਹੈ ਤਰੀਕ ਨਿਸ਼ਚਿਤ ਕੀਤੀ ਹੈ।